ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਸਾਰਿਆਂ ਦੇ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਤੁਸੀਂ ਸੋਚ ਰਹੇ ਹੋਗੇ ਮੰਮੀ ਕਿਉਂ ਨਹੀਂ ਬੋਲ ਰਹੇ, because of mummy ਦਾ ਗਲਾ ਖਰਾਬ ਹੋ ਚੁੱਕਿਆ, ਤਾਂ ਅੱਜ ਪੂਰੇ ਉਸ 'ਚ ਮੈਂ ਹੀ ਬੋਲੂੰਗੀ, ਪਰ ਮੰਮੀ ਹਾਂ ਨਾ ਤਾਂ ਕਰ ਹੀ ਸਕਦੇ ਹੈ।
ਹੂੰ ਹੂੰ
ਤਾਂ ਜਿਹੜਾ ਅੱਜ ਦਾ ਸਾਡਾ ਟੌਪਿਕ ਹੋਇਆ N G O scam, charity or business, where your donation really goes। ਮਤਲਬ ਇਹ ਹੈ ਕਿ ਜਿਹੜਾ ਐਨ ਜੀ ਓ ਸਕੈਮ ਹੈ ਉਹ ਚੈਰਿਟੀ ਜਾ ਰਿਹਾ ਜਾਂ ਫਿਰ ਕੋਈ ਬਿਜ਼ਨਸ ਹੈ, ਇਹ ਦੱਸਣਗੇ। ਜਿੱਥੇ ਤੁਸੀਂ ਡੋਨੇਟ ਕਰ ਰਹੇ ਹੋ ਆਪਣੇ ਪੈਸੇ, ਜੇ ਸਹੀ ਜਗ੍ਹਾ ਜਾ ਰਹੇ ਹੈ ਕਿ ਨਹੀਂ ਜਾ ਰਹੇ, ਉਹ ਦੱਸਣਗੇ।
ਹੂੰ ਹੂੰ
ਤਾਂ ਉਹ ਬਿਨਾਂ ਕਿਸੇ ਚਿਰ ਤੋਂ ਪਹਿਲੀ ਵੀਡੀਓ ਕਰਦੇ ਹਾਂ ਸਟਾਰਟ।
ਐਨਜੀਓ ਵਾਲਾ ਕੰਮ ਬਿਜ਼ਨਸ ਕਿਵੇਂ ਬਣਿਆ? ਇਹਨਾਂ NGOs ਤੇ ਸਵਾਲ ਕਿਉਂ ਖੜੇ ਹੋਏ? ਇਹਨਾਂ ਦੇ ਇਸ ਬਿਜ਼ਨਸ 'ਚ ਆਪਾਂ ਆਮ ਲੋਕਾਂ ਨੇ ਆਪਣਾ ਹਿੱਸਾ ਕਿਵੇਂ ਪਾਇਆ? ਇਹਨਾਂ ਤਿੰਨ ਸਵਾਲਾਂ ਦੇ ਗੱਲਬਾਤ ਕਰਨੀ ਹੈ ਤੇ ਨਾਲ ਹੀ ਗੁਰਬਾਣੀ ਦੇ ਹਵਾਲੇ ਨਾਲ ਇਸ ਮਸਲੇ ਦਾ ਹੱਲ ਦੱਸਣਾ ਹੈ। ਗੱਲ ਲੰਮੀ ਨਹੀਂ ਖਿੱਚਣੀ, ਦਸਾਂ ਪੰਦਰਾਂ ਮਿੰਟਾਂ 'ਚ ਗੱਲ ਸਮਝਾ ਦੇਣੀ ਆ। ਵੀਡੀਓ ਪੂਰੀ ਦੇਖ ਲਿਓ, ਚੰਗੀ ਲੱਗੀ ਸ਼ੇਅਰ ਕਰ ਦਿਓ, ਨਹੀਂ ਤਾਂ ਕੋਈ ਚੱਕਰ ਨਹੀਂ। ਸਮਾਜ ਸੇਵਾ ਦੇ ਨਾਮ ਤੇ ਵਪਾਰ ਚੱਲ ਰਿਹਾ ਹੈ, ਲੋਕਾਂ ਨੂੰ ਜਾਣੇ ਅਣਜਾਣੇ 'ਚ ਦਾਨ ਤੇ ਗਿਝਾਇਆ ਜਾ ਰਿਹਾ ਹੈ ਤੇ ਮੰਗਤੇ ਬਣਾਇਆ ਜਾ ਰਿਹਾ ਹੈ। ਸਮਾਜ ਸੇਵਾ ਦੇ ਨਾਮ ਤੇ ਕਾਰੋਬਾਰ ਖੜੇ ਹੋ ਗਏ, ਸੈਲੀਬ੍ਰਿਟੀ ਫੀਲਿੰਗਸ ਆ ਗਈ, ਸਟਾਰ ਬਣ ਗਏ, ਵਿਦੇਸ਼ਾਂ 'ਚ ਮਹਿਲ ਖੜੇ ਹੋ ਗਏ, ਪੌਡਕਾਸਟ ਚੱਲ ਪਏ, ਫਿਲਮਾਂ 'ਚ ਕੰਮ ਮਿਲ ਗਿਆ, ਹੀਰੋ ਗਾਇਕ ਆਪਣੇ ਫਾਇਦੇ ਨੂੰ ਨਾਲ ਰਲ ਗਏ।
ਹੂੰ
ਉੱਤੋਂ ਇਸ ਗੱਠਜੋੜ 'ਚ ਮੀਡੀਆ ਭਾਈਵਾਲ ਹੋ ਗਿਆ ਤੇ ਸਮਾਜ ਸੇਵਾ ਐਸੀ ਹੋਈ ਕਿ ਅੱਜ ਜਿਸ ਨੂੰ ਕੋਈ ਕੰਮ ਨਹੀਂ ਮਿਲਦਾ ਉਹ ਬਣ ਜਾਂਦਾ ਸਮਾਜ ਸੇਵਕ, ਤੇ ਫਿਰ ਸਾਲ ਮਗਰੋਂ ਨਵੀਂ ਸਕਾਰਪੀਓ ਘਰ ਮੂਹਰੇ ਖੜੀ ਹੁੰਦੀ ਆ।
ਹੂੰ
ਕਿੱਥੋਂ? ਸਮਾਜ ਸੇਵਾ ਚੋਂ। ਪਹਿਲਾਂ ਇਹ ਸਮਝੋ ਕਿ ਸਮਾਜ ਸੇਵਾ ਕੀ ਹੁੰਦੀ ਹੈ। ਸਮਾਜ ਸੇਵਾ ਮਤਲਬ ਬਿਨਾਂ ਸਵਾਰਥ ਲੋਕ ਭਲਾਈ ਦੇ ਕਾਰਜ ਕਰਨੇ, ਜਿਸ 'ਚ ਆਪਣੇ ਕੋਲ ਕੋਈ ਪੈਸਾ ਨਹੀਂ ਰੱਖਿਆ ਜਾਂਦਾ, ਸਗੋਂ ਸੇਵਾਦਾਰ ਵਜੋਂ ਲੋੜਵੰਦਾਂ ਤੱਕ ਮਦਦ ਜਾਂ ਜ਼ਰੂਰਤ ਅਨੁਸਾਰ ਚੀਜ਼ਾਂ ਪਹੁੰਚਾਈਆਂ ਜਾਂਦੀਆਂ ਜਾਂ ਕੋਈ ਕਾਰਜ ਕੀਤਾ ਜਾਂਦਾ।
ਨਹੀਂ ਰੱਖਿਆ ਜਾਂਦਾ।
ਜਿਵੇਂ ਪੰਜਾਬ 'ਚ ਕਿਸੇ ਦਾ ਘਰ ਬਣਾਤਾ, ਕਿਸੇ ਦਾ ਵਿਆਹ ਕਰਤਾ, ਕਿਸੇ ਨੂੰ ਰਾਸ਼ਨ ਦੇਤਾ, ਜਿਵੇਂ ਆ ਹੜ੍ਹਾਂ ਦੇ ਵਿੱਚ ਵੀ ਆਪਾਂ ਆਮ ਹੀ ਦੇਖਿਆ।
ਹੂੰ
ਹੁਣ ਸਮਝੋ ਕਿ ਐਨ ਜੀ ਓ ਕੀ ਹੁੰਦੀ ਹੈ। ਇਸ ਦਾ ਮਤਲਬ ਇੱਕ ਅਜਿਹੀ ਸੰਸਥਾ ਹੈ ਜਿਸ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ ਹੁੰਦਾ, ਪਰ ਇਹ ਸੰਸਥਾ ਨਾਨ ਪ੍ਰੋਫਿਟ ਹੁੰਦੀ ਹੈ, ਯਾਨੀ ਇਸ 'ਚ ਕਿਸੇ ਨੂੰ ਕੋਈ ਲਾਭ ਨਹੀਂ ਹੁੰਦਾ। ਸੇਵਾ ਭਾਵ ਨਾਲ ਬਣਾਈ ਜਾਂਦੀ ਹੈ ਤੇ ਸੇਵਾ ਭਾਵ ਦੇ ਵਿੱਚ ਹੀ ਸੇਵਾ ਦੇ ਕਾਰਜ ਤੇ ਸਮਾਜ ਸੇਵਾ ਦੇ ਕਾਰਜ ਕੀਤੇ ਜਾਂਦੇ ਆ।
ਪ੍ਰੋਫਿਟ ਨਹੀਂ ਹੁੰਦਾ।
ਐਨ ਜੀ ਓ ਦਰਪਣ ਇੱਕ ਸਰਕਾਰੀ ਵੈਬਸਾਈਟ ਆ ਜਿਹੜੀ ਅਜਿਹੀਆਂ NGOs ਨੂੰ ਰਜਿਸਟਰ ਕਰਦੀ ਹੈ ਤੇ ਇਸ ਦੇ ਡੇਟਾ ਅਨੁਸਾਰ ਭਾਰਤ ਦੇ ਵਿੱਚ ਕਰੀਬ ਦੋ ਤੋਂ ਢਾਈ ਲੱਖ NGOs ਆ। ਗਿਣਤੀ ਥੋੜੀ ਬਹੁਤੀ ਵੱਧ ਘੱਟ ਹੋ ਸਕਦੀ ਆ। ਸਮਾਜ ਸੇਵਾ ਮਤਲਬ ਬਿਨਾਂ ਸਵਾਰਥ ਇੱਕ ਸੇਵਾਦਾਰ ਵਜੋਂ ਲੋਕ ਭਲਾਈ ਦੇ ਕਾਰਜ ਕਰਨਾ। ਪਰ ਮਸਲਾ ਇਹ ਹੋਇਆ ਕਿ ਇਹਨਾਂ NGOs ਕੋਲ ਕੰਮ ਕਰਨ ਵਾਸਤੇ ਵਲੰਟੀਅਰ ਨਹੀਂ ਹੈਗੇ, ਕਿਉਂਕਿ ਸਮੇਂ ਦੀ ਰਫ਼ਤਾਰ 'ਚ ਕੋਈ ਇੰਨਾ ਵਿਹਲਾ ਨਹੀਂ ਹੈਗਾ ਵੀ ਬਿਨਾਂ ਮਾਇਆ ਕੋਈ ਸਮਾਜ ਸੇਵਾ ਵਾਸਤੇ ਤੁਰਿਆ ਫਿਰੇ, ਕਿਉਂਕਿ ਜਿਸ ਨੇ ਚੌਵੀ ਘੰਟੇ ਇਹੋ ਕੰਮ ਕਰਨਾ, ਉਹਦੇ ਖਰਚੇ ਵੀ ਆ, ਉਹਦਾ ਪਰਿਵਾਰ ਵੀ ਆ, ਉਹਨੇ ਵੀ ਬੱਚੇ ਪਾਲਣੇ ਆ।
ਹੂੰ
ਪਰ ਇੱਥੇ ਗੜਬੜ ਇਹ ਹੁੰਦੀ ਆ ਕਿ ਸਮਾਜ ਸੇਵਾ ਦੇ ਨਾਮ ਤੇ ਵਪਾਰ ਉਦੋਂ ਬਣਦਾ ਜਦੋਂ ਸੇਵਾਦਾਰੀ ਪੈਸੇ ਲੈ ਕੇ ਹੋਣ ਲੱਗਦੀ ਹੈ ਤੇ ਤਨਖਾਹ ਦੇ ਉੱਤੇ ਵਲੰਟੀਅਰ ਰੱਖੇ ਜਾਂਦੇ ਆ। ਫਿਰ ਪੈਸੇ ਦੇ ਖੁੱਲੇ ਗੱਫੇ 'ਚ ਦਾਅ ਵੀ ਲੱਗਦਾ ਤੇ ਜਦੋਂ ਨਾਲ ਸੈਲੀਬ੍ਰਿਟੀ ਜੁੜ ਜਾਂਦੀ ਹੈ ਕੋਈ, ਫਿਰ ਸਟੈਂਡਰਡ ਤੇ ਹੋਰ ਬੱਲੇ ਬੱਲੇ ਵੀ ਚਾਹੀਦੀ ਹੈ। ਉੱਪਰੋਂ ਜੇ ਕਿਸੇ ਮਸਲੇ ਤੇ ਐਚ ਡੀ ਵੀਡੀਓ ਨਾ ਬਣਾਈ, ਪ੍ਰੋਪਰ ਕੈਮਰੇ ਵਾਲੇ ਲਾ ਕੇ ਸ਼ੂਟ ਨਾ ਹੋਏ, ਰੀਲਾਂ ਨਾ ਬਣੀਆਂ, ਡਰੋਨ ਦੇ ਸ਼ਾਟ ਨਾ ਹੋਏ, ਫਿਰ ਪੈਸਾ ਕਿਵੇਂ ਆਉਣਾ?
ਹੂੰ
ਇੱਥੇ ਇੱਕ ਹੋਰ ਧਿਰ ਇਸ ਸਮਾਜ ਸੇਵਾ ਦੇ ਵਿੱਚ ਜੁੜ ਜਾਂਦੀ ਹੈ, ਉਹ ਹੁੰਦੀ ਹੈ ਗਾਇਕ ਤੇ ਕਲਾਕਾਰ ਜਾਂ ਐਕਟਰ। ਤੀਜੀ ਧਿਰ ਦਾ ਮੈਂ ਥੋੜਾ ਅੱਗੇ ਜਾ ਕੇ ਦੱਸਦਾ। ਹੁਣ ਜਦੋਂ ਪੈਸੇ ਖੁੱਲੇ ਆ ਰਹੇ ਆ, ਰੋਜ਼ ਗੱਡੀਆਂ ਝੂਟੀਆਂ ਜਾ ਰਹੀਆਂ, ਬਿਜ਼ਨਸ ਕਲਾਸ 'ਚ ਐਨ ਜੀ ਓ ਦੇ ਮੁਖੀ ਘੁੰਮਦੇ ਆ, ਜਦੋਂ ਨਾਲ ਗਾਇਕ ਕਲਾਕਾਰ ਆ ਰਲਦੇ ਆ, ਫਿਰ ਐਨ ਜੀ ਓ ਨੂੰ ਫੇਮ ਮਿਲਦਾ, ਪ੍ਰਸਿੱਧੀ ਮਿਲਦੀ ਆ, ਫਿਰ ਹੋਰ ਜ਼ਿਆਦਾ ਲੋਕਾਂ ਤੱਕ ਪਹੁੰਚ ਹੋ ਜਾਂਦੀ ਆ।
ਹੂੰ ਹੂੰ
ਇਸ 'ਚ ਲਿਵਿੰਗ ਸਟੈਂਡਰਡ ਹੋਰ ਵੱਧ ਜਾਂਦਾ, ਕਿਉਂਕਿ ਕੋਈ ਗਾਇਕ ਵੀ ਕਿਸੇ ਆਮ ਐਨ ਜੀ ਓ ਦੇ ਕੋਲ ਨਹੀਂ ਆਉਂਦਾ, ਉਹਨੇ ਜਾਣਾ ਫੇਮਸ ਤੇ ਸੋਸ਼ਲ ਮੀਡੀਆ ਤੇ ਚਰਚਿਤ ਐਨ ਜੀ ਓ ਦੇ ਕੋਲ, ਤਾਂ ਕਿ ਉਹਦੇ ਨਾਮ ਨੂੰ ਵੀ ਹੋਰ ਗਲੋਰੀਫਿਕੇਸ਼ਨ ਮਿਲੇ।
ਖਾਸ।
ਸਰਕਾਰ ਦਾ ਇੱਕ ਕਾਨੂੰਨ ਆ ਕਿ ਇੱਕ ਬਿਜ਼ਨਸਮੈਨ ਨੇ ਕੁਝ ਹਿੱਸਾ, ਕੁਝ ਪਰਸੈਂਟ ਹਿੱਸਾ ਆਪਣੀ ਚੈਰਿਟੀ 'ਚ ਦੇਣਾ ਹੁੰਦਾ ਤੇ ਜਿੰਨੇ ਪਰਸੈਂਟ ਦਿਓਗੇ ਉਹਦੇ ਤੇ ਟੈਕਸ ਨਹੀਂ ਲੱਗਦਾ। ਇਸੇ ਤਰ੍ਹਾਂ ਇੱਕ ਹੁੰਦਾ ਹੈ ਐਂਟਰਟੇਨਮੈਂਟ ਟੈਕਸ, ਜਿਸ 'ਚ ਕਾਫੀ ਵੱਡਾ ਹਿੱਸਾ ਐਂਟਰਟੇਨਮੈਂਟ ਇੰਡਸਟਰੀ ਕੋਲੋਂ ਲਿਆ ਜਾਂਦਾ ਹੈ ਸਰਕਾਰ ਵੱਲੋਂ ਟੈਕਸ ਦੇ ਰੂਪ 'ਚ। ਕਲਾਕਾਰ, ਗਾਇਕ ਇਹ ਸਾਰੇ ਇਹ ਟੈਕਸ ਭਰਦੇ ਆ। ਇਸੇ ਕਰਕੇ ਸਲਮਾਨ ਖਾਨ ਬੀਇੰਗ ਹਿਊਮਨ ਸੰਸਥਾ ਬਣਾਉਂਦਾ ਹੈ, ਇਸ ਤਰੀਕੇ ਕੰਮ ਕਰਦਾ ਹੈ। ਕੋਈ ਸਰਤਾਜ ਫਾਊਂਡੇਸ਼ਨ ਬਣਾ ਲੈਂਦਾ ਹੈ, ਕੋਈ ਸਾਂਝ ਫਾਊਂਡੇਸ਼ਨ ਬਣਾ ਲੈਂਦਾ, ਕਿਉਂਕਿ ਇਹ ਗਾਇਕ ਕਲਾਕਾਰ ਆਪਣੀ ਸੰਸਥਾ ਬਣਾਉਂਦੇ ਆ ਕਿ ਕਿਸੇ ਹੋਰ ਐਨ ਜੀ ਓ ਨੂੰ ਪੈਸੇ ਦਿੱਤੇ ਤਾਂ ਉਸ ਐਨ ਜੀ ਓ ਦਾ ਨਾਮ ਆਊ, ਆਪਣੀ ਬਣਾਓ ਤਾਂ ਕਿ ਨਾਮ ਵੀ ਆਪਣਾ ਹੀ ਆਵੇ।
ਹੂੰ
ਪਰ ਕਿਉਂਕਿ ਇਹਨਾਂ ਕੋਲ ਆਪਣੀ ਮੈਨ ਪਾਵਰ ਨਹੀਂ ਹੁੰਦੀ ਜਿਸ ਰਾਹੀਂ ਇਹ ਸਮਾਜ ਸੇਵਾ ਕਰਨ, ਕਿਉਂਕਿ ਹੁਣ ਅਗਲੇ ਗਾਇਕੀ ਛੱਡ ਕੇ ਜਾਂ ਸਟੇਜਾਂ ਛੱਡ ਕੇ ਨਹੀਂ ਜਾਣਗੇ ਸਮਾਜ ਸੇਵਾ ਕਰਨ, ਸੋ ਇਹ ਫੇਰ ਕਿਸੇ ਐਨ ਜੀ ਓ ਰਾਹੀਂ ਕੰਮ ਕਰਦੇ ਆ ਤੇ ਉਹਨਾਂ ਨੂੰ ਚਾਹੀਦੀ ਐਨ ਜੀ ਓ ਜਾਂ ਸੰਸਥਾ ਜਿਹੜੀ ਵੱਡੀ ਹੋਵੇ।
ਹੂੰ
ਗਾਇਕ ਕਲਾਕਾਰ ਪੈਸੇ ਪ੍ਰੋਵਾਈਡ ਕਰਦੇ ਆ ਆਪਣੀ ਸੰਸਥਾ ਰਾਹੀਂ ਤੇ ਗਰਾਊਂਡ ਤੇ ਵਰਕ ਹੁੰਦਾ ਐਨ ਜੀ ਓ ਦੇ ਪੇਡ ਵਲੰਟੀਅਰਸ ਰਾਹੀਂ, ਤੇ ਇਸ ਤਰ੍ਹਾਂ ਇਹ ਗੱਠਜੋੜ ਬਣਦਾ ਜਿਸ ਹੁੰਦੀ ਹੈ ਫਿਰ ਤੀਜੀ ਧਿਰ ਦੀ ਐਂਟਰੀ।
ਸਹੀ ਗੱਲ ਹੈ ਨਾ।
ਤੇ ਇਹ ਧਿਰ ਹੈ ਆ ਜਿਹੜਾ ਤੁਹਾਡੇ ਹੱਥਾਂ 'ਚ ਫੜਿਆ ਮੋਬਾਈਲ, ਯਾਨੀ ਮੀਡੀਆ। ਫਲਾਣੇ ਗਾਇਕ ਨੇ ਇੰਨੇ ਪੈਸੇ ਹੜ੍ਹ ਪੀੜਤਾਂ ਨੂੰ ਦਿੱਤੇ, ਇੰਨੇ ਟਰੈਕਟਰ ਦਿੱਤੇ, ਲਓ ਜੀ ਫਲਾਣੇ ਕਲਾਕਾਰ ਨੇ ਫਲਾਣੀ ਐਨ ਜੀ ਓ ਨਾਲ ਰਲ ਕੇ ਪਹੁੰਚਾਈ ਰਾਸ਼ਨ ਦੀ
ਫੋਨ ਤੇ ਹੀ ਪਤਾ ਲੱਗਦਾ ਹੈ ਹਨਾ।
ਹੂੰ
ਸੇਵਾ। ਆ ਹੁਣੇ ਦੇਖਿਆ ਤੁਸੀਂ ਖਬਰਾਂ 'ਚ ਇਹ ਸਾਰਾ ਕੁਝ ਆ ਹੜ੍ਹਾਂ 'ਚ ਹੀ। ਜਦੋਂ ਇਹ ਤਿੰਨ ਧਿਰਾਂ ਮਿਲਦੀਆਂ ਤਾਂ ਫਿਰ ਇੱਥੇ ਪੈਸਾ, ਦੌਲਤ, ਸ਼ੋਹਰਤ ਸਾਰਾ ਕੁਝ ਇਕੱਠਾ ਮਿਲਦਾ ਤੇ ਇਹ ਸਮਾਜ ਸੇਵਾ ਫਿਰ ਲੈਂਦੀ ਹੈ ਬਿਜ਼ਨਸ ਦਾ ਰੂਪ। ਹੁਣ ਆਉਂਦੀ ਗੱਲ ਕਿ ਇਹਨਾਂ ਐਨ ਜੀ ਓਸ ਤੇ ਸਵਾਲ ਖੜੇ ਹੁੰਦੇ ਕਿਉਂ ਹੁੰਦੇ ਵੀ ਇਹ ਠੱਗ ਰਹੇ ਆ ਜਾਂ ਇਹ ਲੋਕਾਂ ਨਾਲ ਧੋਖਾ ਕਰ ਰਹੇ ਆ, ਲੋਕਾਂ ਦੇ ਪੈਸੇ ਖਰਾਬ ਕਰ ਰਹੇ ਆ, ਆਪਣੀਆਂ ਸਹੂਲਤਾਂ ਲਈ ਵਰਤ ਰਹੇ ਆ। ਜਿਵੇਂ ਕਿ ਮੈਂ ਦੱਸ ਕੇ ਹਟਿਆ ਕਿ ਜਦੋਂ ਪੈਸੇ ਆਉਂਦੇ ਆ ਫਿਰ ਉੱਥੇ ਫਰਕ ਪੈ ਜਾਂਦਾ ਦਿਲਾਂ 'ਚ ਵੀ ਤੇ ਐਨ ਜੀ ਓਸ 'ਚ ਵੀ। ਜਦੋਂ ਇੱਕ ਬੰਦਾ ਫੋਟੋਗ੍ਰਾਫੀ ਦਾ ਕੰਮ ਸਿੱਖਦਾ ਜਾਂ ਕੋਈ ਵੀ ਕੰਮ ਸਿੱਖਦਾ, ਜਦੋਂ ਉਹਨੂੰ ਕੰਮ ਆ ਜਾਂਦਾ, ਤਰੀਕੇ ਦਾ ਪਤਾ ਲੱਗ ਜਾਂਦਾ, ਫਿਰ ਉਹ ਆਪਣੀ ਵੱਖਰੀ ਦੁਕਾਨ ਖੋਲ੍ਹ ਲੈਂਦਾ ਜਾਂ ਵੱਖਰਾ ਕੰਮ ਸ਼ੁਰੂ ਕਰਦਾ।
ਹਾਂਜੀ।
ਬਸ ਇਹੀ ਹੁੰਦਾ ਇੱਥੇ।
It's a business, ਕਿਉਂਕਿ ਸੇਵਾ 'ਚ ਪੈਸੇ ਨਹੀਂ ਹੁੰਦੇ ਤੇ ਜਿੱਥੇ ਪੈਸੇ ਆ ਉਹ ਸੇਵਾ ਨਹੀਂ ਹੁੰਦੀ। ਸੇਵਾ ਦਾ ਤਾਂ ਇਹ ਕਿਹਾ ਜਾਂਦਾ ਵੀ ਸੱਜੇ ਹੱਥ ਨੂੰ ਪਤਾ ਨਾ ਲੱਗੇ ਵੀ ਖੱਬੇ ਹੱਥ ਨੇ ਕਿਸੇ ਦੀ ਮਦਦ ਕੀਤੀ ਆ। ਜੇ ਪੱਖੇ ਤੇ ਲਿਖ ਹੀ ਦਿੱਤਾ ਵੀ ਫਲਾਣਾ ਸਿੰਘ ਨੇ ਪੱਖੇ ਦੀ ਸੇਵਾ ਕਰਵਾਈ, ਫਿਰ ਉਹ ਸੇਵਾ ਕਾਹਦੀ, ਉਹ ਗੁਪਤਦਾਨ ਕਾਹਦਾ? ਐਨ ਜੀ ਓਸ ਜਾਂ ਸਮਾਜ ਸੇਵਾ, it's a pure business. ਗੱਲ ਹੋ ਰਹੀ ਹੈ ਕਿ ਐਨ ਜੀ ਓਸ ਤੇ ਸਵਾਲ ਖੜ੍ਹੇ ਕਿਉਂ ਹੁੰਦੇ ਆ। ਦੇਖੋ, ਜਦੋਂ ਦਿਲਾਂ 'ਚ ਫਰਕ ਪੈਂਦਾ ਫਿਰ ਦਿਮਾਗ ਨੂੰ ਪੈਸੇ ਦਾ ਫਤੂਰ ਵੀ ਚੜ੍ਹਦਾ। ਗੁਰਬਾਣੀ ਦਾ ਫਰਮਾਨ ਹੈ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ।
ਠੀਕ ਨਾ ਚੱਕਰ।
ਜਦੋਂ ਨਾਗਣੀ ਬੰਦੇ ਦੇ ਦਿਮਾਗ 'ਚ ਚੜ੍ਹਦੀ ਆ, ਫਿਰ ਬੰਦਾ ਸੋਚਦਾ ਕਿ ਮੈਂ ਆਪਣਾ ਹੀ ਕੰਮ ਕਰਾਂ, ਤਰੀਕਾ ਮੈਨੂੰ ਆਉਂਦਾ, ਫਿਰ ਫਲਾਣੇ ਦੀ ਬੱਲੇ ਬੱਲੇ ਕਿਉਂ ਹੋਵੇ, ਮੈਂ ਆਪਣੀ ਕਰਾਉਣਾ।
ਹੂੰ, ਸਹੀ ਗੱਲ।
ਅਜਿਹੇ 'ਚ ਫਿਰ ਉਹ ਆਪਣੀ ਨਵੀਂ ਐਨ ਜੀ ਓ ਖੜ੍ਹੀ ਕਰਦਾ। ਵਲੰਟੀਅਰ ਹੁੰਦੇ ਆ ਕੋਲ, ਤਨਖਾਹਦਾਰ, ਪ੍ਰੋਪਰ ਸੈਟਅਪ ਵੀ ਹੁੰਦਾ, ਤਰੀਕਾ ਹੁੰਦਾ। ਬਸ ਫਿਰ ਫੇਮ ਤੇ ਮਸ਼ਹੂਰੀ ਨੂੰ ਕੁਝ ਸੈਲੀਬ੍ਰਿਟੀ ਪੱਟੇ ਜਾਂਦੇ ਆ, ਉਹਨਾਂ ਤੇ ਆਪਣੇ ਝੱਗੇ ਪਵਾ ਕੇ ਫੋਟੋਆਂ ਰੀਲਾਂ ਬਣਾਓ, ਓਕੇ ਰਿਪੋਰਟ ਆ। ਸੌਖੀ ਗੱਲ ਸਮਝ ਆਓ ਤਾਂ ਬਸ ਇਹੀ ਆ ਸਾਰੀ ਕਹਾਣੀ, ਕਿਉਂਕਿ ਮੈਂ ਇਸ਼ਾਰੇ ਦੇਣੇ ਆ, ਬਾਕੀ ਤੁਸੀਂ ਸਾਰੇ ਸਿਆਣੇ ਆ। ਅਗਲੀ ਗੱਲ ਕਿ ਇਹਨਾਂ ਦੇ ਇਸ ਬਿਜ਼ਨਸ 'ਚ ਅਸੀਂ ਆਮ ਲੋਕਾਂ ਨੇ ਆਪਣਾ ਹਿੱਸਾ ਕਿਵੇਂ ਪਾਇਆ। ਮੈਂ ਨਿੱਜੀ ਤੌਰ ਤੇ ਅੱਖੀਂ ਦੇਖੀ ਤੇ ਆਪਣੇ ਨਾਲ ਵਾਪਰੀ ਘਟਨਾ ਦਾ ਹਵਾਲਾ ਦੇਣ ਲੱਗਾ। ਦੋ ਹਜ਼ਾਰ ਤੇਈ 'ਚ ਯਾਦ ਹੋਣਾ ਗਿੱਦੜਪਿੰਡੀ ਇਲਾਕੇ 'ਚ ਹੜ੍ਹ ਆਏ ਸੀ। ਉਦੋਂ ਖਾਲਸਾ ਏਡ ਵਾਲੇ ਇਕੱਠੇ ਹੁੰਦੇ ਸੀ ਤੇ ਸਾਡੇ ਗੁਆਂਢੀ ਪਿੰਡ ਵਾਲਿਆਂ ਨੇ ਕਰੀਬ ਦਸ ਲੱਖ ਰੁਪਈਆ ਇਕੱਠਾ ਕੀਤਾ, ਕਿਉਂਕਿ ਉਦੋਂ ਮੈਂ ਇੱਕ ਚੈਨਲ ਨਾਲ ਕੰਮ ਕਰਦਾ ਸੀ। ਤਾਂ ਉਸ ਪਿੰਡ ਦੇ ਇੱਕ ਮਿੱਤਰ ਨੇ ਫੋਨ ਕੀਤਾ ਵੀ ਆਪਾਂ ਮਾਇਆ ਇਕੱਠੀ ਕੀਤੀ ਆ, ਤੂੰ ਰੋਜ਼ ਖਬਰਾਂ ਕਰਨ ਜਾਂਦਾ ਉੱਧਰ ਹੜ੍ਹਾਂ ਵਾਲੀ ਥਾਂ ਤੇ, ਸਾਨੂੰ ਦੱਸੀਂ ਵੀ ਮਾਇਆ ਸਿੱਧੀ ਕਿੱਥੇ ਭੇਜੀ। ਚਲੋ ਜੀ, ਆਪਾਂ ਆਪਣੀ ਜਾਣਕਾਰੀ ਅਨੁਸਾਰ ਦੱਸਤਾ ਵੀ ਮਦਦ ਕਿੱਥੇ ਕਿੱਥੇ ਹੋ ਰਹੀ ਆ ਤੇ ਕਿੱਥੇ ਕਿੱਥੇ ਰਹਿੰਦੀ ਆ। ਤੀਜੇ ਦਿਨ ਮੈਂ ਫੋਨ ਲਾਇਆ ਵੀ ਮਾਇਆ ਦੇ ਆਏ? ਕਹਿੰਦਾ ਜੀ ਹਾਂ ਦੇ ਆਏ ਆ ਖਾਲਸਾ ਏਡ ਵਾਲਿਆਂ ਨੂੰ। ਮੈਂ ਹੈਰਾਨੀ 'ਚ ਪੁੱਛਿਆ ਵੀ ਤੂੰ ਤਾਂ ਕਹਿੰਦਾ ਸੀ ਪੈਸੇ ਸਿੱਧੇ ਲੋਕਾਂ ਤੱਕ ਭੇਜਣੇ। ਕਹਿੰਦਾ ਨਾ ਜੀ, ਉਹ ਸਾਡੇ ਪਿੰਡ ਦੇ ਬੰਦੇ ਕਹਿੰਦੇ ਵੀ ਖਾਲਸਾ ਏਡ ਨੂੰ ਪੈਸੇ ਦਿੰਨੇ ਆ, ਨਾਲੇ ਉਹਨਾਂ ਨੇ ਆਪਣੇ ਪੇਜਾਂ ਤੇ ਫੋਟੋਆਂ ਪਾ ਦੇਣੀਆਂ ਵੀ ਆਪਣੇ ਪਿੰਡ ਨੇ ਦਸ ਲੱਖ ਦਿੱਤਾ, ਨਾਲੇ ਆਪਣੀਆਂ ਫੋਟੋਆਂ ਵੀ ਆ ਜਾਣਗੀਆਂ ਪੇਜਾਂ ਤੇ। ਯਾਨੀ ਸਾਨੂੰ ਖੁਦ ਨੂੰ ਵੀ ਮਸ਼ਹੂਰੀ ਚਾਹੀਦੀ ਆ, ਤਾਂ ਅਸੀਂ ਸੋਸ਼ਲ ਮੀਡੀਆ ਵਾਲੀਆਂ ਸੰਸਥਾਵਾਂ ਤੱਕ ਪੈਸੇ ਭੇਜਦੇ ਹਾਂ, ਬਜਾਏ ਕਿ ਮਦਦ ਸਿੱਧੀ ਕਰੀਏ ਜਾਂ ਸਹੀ ਤਰੀਕੇ ਕਰੀਏ।
ਫੇਮ ਚਾਹੀਦਾ।
ਇਸ ਗੱਠਜੋੜ 'ਚ ਅਸੀਂ ਇਸ ਤਰੀਕੇ ਆਪਣਾ ਹਿੱਸਾ ਪਾਉਂਦੇ ਹਾਂ। ਜਦੋਂ ਤੁਸੀਂ ਕਿਸੇ ਐਨ ਜੀ ਓ ਨੂੰ ਦਾਨ ਦਿੱਤਾ ਜਿਹੜੀ ਤੁਹਾਡੇ ਪੈਸੇ ਸਿਰ ਤੇ ਆਪਣੇ ਸਟੂਡੀਓ ਖੜ੍ਹੇ ਕਰ ਗਈ, ਉਹਨਾਂ ਨੇ ਕਿਸੇ ਹਸਪਤਾਲ ਦੇ ਬਾਹਰ ਖੜ੍ਹੇ ਹੋ ਕੇ ਵੀਡੀਓ ਪਾਈ, ਉਹਦੇ ਤੇ ਆਏ ਮਿਲੀਅਨ ਵਿਊਜ਼। ਤੁਸੀਂ ਵੀ ਫੂਕ ਚਾਹ ਨੇ ਦੇਖੀ ਵੀ ਆਡੇ ਬਾਰੇ ਜਾਂ ਸਾਡੀ ਸੇਵਾ ਦਿੱਤੀ ਆ ਉਹਦੇ ਬਾਰੇ ਉਹ ਬੋਲੂਗਾ। ਅਗਲਾ ਅਗਲੀ ਵੀਡੀਓ 'ਚ ਦੁੱਗਣਾ ਜ਼ੋਰ ਲਾਊਗਾ ਵੀ ਇਸ ਵਾਰ ਦਸ ਲੱਖ ਆਇਆ ਵਾ, ਅਗਲੀ 'ਚ ਵੀਹ ਦਾ ਇੰਤਜ਼ਾਮ ਕਰਨਾ।
ਹੂੰ।
ਵੈਸੇ ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਸੰਸਥਾਵਾਂ ਨੂੰ ਮਦਦ ਨਾ ਦਿਓ ਜਾਂ ਪੈਸੇ ਨਾ ਦਿਓ, ਭੇਜੋ ਨਾ, ਪਰ ਇੱਥੇ ਸਿੱਖ ਇਤਿਹਾਸ ਦਾ ਇੱਕ ਹਵਾਲਾ ਦੇਣਾ ਵੀ ਸਮਾਜ ਸੇਵਾ ਕਰਨੀ ਕਿਵੇਂ ਚਾਹੀਦੀ ਹੈ। ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਬਾਬੇ ਬਕਾਲੇ ਆਇਆ, ਉੱਥੇ ਝੂਠੇ ਗੁਰੂ ਬਣ ਕੇ ਬਾਈ ਮੰਜੀਆਂ ਡਾਹ ਕੇ ਪਖੰਡੀ ਲੋਕ ਬਹਿ ਗਏ। ਪੂਰਾ ਤੇ ਸੱਚਾ ਗੁਰੂ ਯਾਨੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਖੁਦ ਬਾਹਰ ਨਹੀਂ ਆਏ, ਨਾ ਹੀ ਉਹਨਾਂ ਨੂੰ ਲੋੜ ਸੀ, ਕਿਉਂਕਿ ਪੂਰੇ ਗੁਰੂ ਨੂੰ ਲੋੜ ਹੀ ਨਹੀਂ ਵੀ ਕੋਈ ਢੋਂਗ ਕਰਨਾ ਜਾਂ ਖੁਦ ਨੂੰ ਲੋਕਾਂ ਸਾਹਮਣੇ ਲਿਆਉਣਾ।
ਪੂਰੇ ਦੀ ਅਸਲੀ ਦੀ ਇਹੀ ਨਿਸ਼ਾਨੀ ਆ ਕਿ ਉਹ ਆਪਣੇ ਆਪ ਨੂੰ ਗਲੋਰੀਫਾਈ ਨਹੀਂ ਕਰਦਾ, ਐਕਸਪਲੋਰ ਨਹੀਂ ਕਰਦਾ।
ਹੂੰ
ਉੱਥੇ ਇੱਕ ਸਿੱਖ ਵਜੋਂ ਭਾਈ ਮੱਖਣ ਸ਼ਾਹ ਲੁਬਾਣਾ ਸਾਨੂੰ ਸੁਨੇਹਾ ਦੇ ਕੇ ਗਏ ਕਿ ਪੂਰਾ ਗੁਰੂ ਕਿਵੇਂ ਲੱਭਿਆ ਜਾਵੇ ਤਾਂ ਕਿ ਅਸੀਂ ਨਕਲੀ ਗੁਰੂਆਂ ਮੂਹਰੇ ਖੱਜਲ ਨਾ ਹੋਈਏ।
ਹੂੰ
ਪੂਰਾ ਗੁਰੂ ਸਾਨੂੰ ਸਿੱਖਾਂ ਨੂੰ ਇੱਕ ਹੁਕਮ ਦੇ ਕੇ ਗਏ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਗੁਰੂ ਨੇ ਅਕਲ ਵਰਤਣ ਦੀ ਤਾਕੀਦ ਕਰਤੀ ਤੇ ਦਾਨ ਕਰਨ ਲੱਗੇ ਹੀ ਅਕਲ ਅਸੀਂ ਵਰਤਣੀ ਆ। ਪਰ ਹੋਇਆ ਕੀ, ਕੋਈ ਪੁਲਸੀਆ ਵਰਦੀ ਪਾ ਕੇ ਸਮਾਜ ਸੇਵਾ ਕਰੀ ਜਾਂਦਾ ਤੇ ਲੋਕ ਉਹਦੇ ਤੇ ਵੀ ਠੱਗੀ ਦੇ ਇਲਜ਼ਾਮ ਲਾ ਰਹੇ ਆ। ਕੋਈ ਸਮਾਜ ਸੇਵਾ ਤੋਂ ਸ਼ੁਰੂ ਕਰਕੇ ਕਲਾਕਾਰੀ, ਗਾਇਕੀ, ਰਾਜਨੀਤੀ ਤਾਈਂ ਹੁੰਦਾ ਹੋਇਆ ਹੁਣ ਪੌਡਕਾਸਟ ਦੁਆਲੇ ਹੋਇਆ। ਊਂ ਸਮਾਜ ਸੇਵਾ ਵੀ ਚੱਲ ਰਹੀ ਹੈ, ਪਰ ਲੋਕ ਉਹਦੇ ਤੇ ਵੀ ਸਵਾਲ ਖੜ੍ਹੇ ਕਰ ਰਹੇ ਆ। ਕੋਈ ਆਪਣੀ ਵੱਖਰੀ ਐਨ ਜੀ ਓ ਖੋਲ੍ਹ ਕੇ ਬੈਠਾ ਤੇ ਕਹਿੰਦੇ ਟਰੈਕਟਰਾਂ ਦੀ ਸੇਵਾ ਫਲਾਣੇ ਗਾਇਕ ਨੇ ਸਾਨੂੰ ਕੀਤੀ ਆ, ਅਸੀਂ ਪੈਲੀਆਂ ਵਾਹ ਕੇ ਟਰੈਕਟਰ ਆਪਣੇ ਕੋਲ ਰੱਖਣੇ ਆ।
ਹੂੰ
ਕਈਆਂ ਨੇ ਟਰੈਕਟਰਾਂ ਦੀ ਸੇਵਾ ਕੀਤੀ, ਵੱਡੀਆਂ ਖਬਰਾਂ ਲੱਗੀਆਂ, ਮਗਰੋਂ ਪਤਾ ਲੱਗਾ ਜੀ ਅਗਲੇ ਨੇ ਟਰੈਕਟਰ ਦੀ ਪਹਿਲੀ ਕਿਸ਼ਤ ਦੇਣੀ ਆ, ਬਾਕੀ ਜ਼ਿਮੀਂਦਾਰ ਆਪੇ ਭਰਨਗੇ। ਆਹ ਤੇ ਸਮਾਜ ਸੇਵਾ ਦਾ ਹਾਲ ਆ। ਤੇ ਇਸ 'ਚ ਫਿਰ ਮੀਡੀਆ ਤੀਜੀ ਧਿਰ ਵਜੋਂ ਕਮਾਈ ਕਰਨ 'ਚ ਬਰਾਬਰ ਦੌੜ ਰਿਹਾ ਵੀ ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਾਂ ਕੱਲੀ। ਜਿਵੇਂ ਮੈਂ ਗੁਰਬਾਣੀ ਦਾ ਹਵਾਲਾ ਦਿੱਤਾ ਕਿ ਸੇਵਾ ਦਾਨ ਕਰਨ ਲੱਗੇ ਅਕਲ ਵਰਤਣੀ ਹੈ, ਅਸੀਂ ਅੱਜ ਕਿਸੇ ਲੋੜਵੰਦ ਨੂੰ ਦਾਨ ਦੇਣ ਲੱਗੇ ਫੋਟੋ ਖਿਚਵਾ ਰਹੇ ਹਾਂ ਤੇ ਉਹਨੂੰ ਹੀਣਤਾ ਵੱਲ ਧੱਕ ਰਹੇ ਹਾਂ ਕਿ ਲਓ ਅਸੀਂ ਫਲਾਣੇ ਦੀ ਮਦਦ ਕੀਤੀ।
ਹੂੰ
ਪੰਜਾਹ ਕੁੜੀਆਂ ਦੇ ਵਿਆਹ ਗੁਰੂ ਦੀ ਹਜ਼ੂਰੀ 'ਚ ਕੀਤੇ, ਮਗਰੋਂ ਕਿੰਨੇ ਘਰ ਵਸੇ ਤੇ ਕਿੰਨੇ ਖਰਾਬ ਹੋਏ, ਕਦੇ ਦੇਖਿਆ? ਕਿਸੇ ਗ੍ਰੰਥੀ ਸਿੰਘ ਦੀ ਮਦਦ ਕਰਨ ਲੱਗੇ ਜਦੋਂ ਉਹਦਾ ਚਿਹਰਾ ਲੋਕਾਂ ਸਾਹਮਣੇ ਦਿਖਾਓਗੇ ਵੀ ਫਲਾਣੇ ਨੂੰ ਅਸੀਂ ਮਾਇਆ ਦਿੱਤੀ ਹੈ, ਗੁਰੂ ਦੇ ਵਜ਼ੀਰ ਦੀ ਇਹ ਤੋਹੀਨ ਨਹੀਂ? ਅਸਲ 'ਚ ਸਾਡੀ ਪੰਜਾਬੀਆਂ ਦੀ ਇਹ ਖੂਬੀ ਸੀ ਵੀ ਅਸੀਂ ਖੁੱਲ੍ਹੇ ਦਿਲ ਦੇ ਸੀ, ਸਾਨੂੰ ਸੇਵਾ ਕਰਨ 'ਚ ਕੋਈ ਝਿਜਕ ਨਹੀਂ ਸੀ, ਅਸੀਂ ਅੰਨ੍ਹੇਵਾਹ ਪੈਸੇ ਖਰਚਣ ਵਾਲੇ ਸੀ ਸੇਵਾ ਤੌਰ ਤੇ।
ਹੂੰ
ਬਸ ਇਸੇ ਖੂਬੀ ਨੂੰ ਇੱਕ ਕਾਰੋਬਾਰ ਦਾ ਤਰੀਕਾ ਬਣਾ ਲਿਆ ਤੇ ਸਰਕਾਰਾਂ ਨੇ ਵੀ ਇਹਨੂੰ ਸ਼ਹਿ ਦਿੱਤੀ, ਕਿਉਂਕਿ ਜਿਹੜੇ ਕੰਮ ਤੇ ਸਹੂਲਤਾਂ ਸਰਕਾਰਾਂ ਨੇ ਦੇਣੀਆਂ ਸੀ ਟੈਕਸ ਲੈ ਕੇ, ਉਹ ਲੋਕਾਂ ਦੇ ਪੈਸੇ ਨਾਲ ਪੂਰੀਆਂ ਹੋਈ ਜਾ ਰਹੀਆਂ। ਇੱਕ ਜ਼ਰੂਰੀ ਗੱਲ ਜਿਹੜੀ ਦੱਸਣੀ ਜ਼ਰੂਰੀ ਹੈ, ਤੁਸੀਂ ਕਦੇ ਟੀਵੀ ਤੇ ਫਰਾਰੀ ਗੱਡੀ ਦੀ ਮਸ਼ਹੂਰੀ ਦੇਖੀ ਆ ਜਾਂ ਰੋਲਸ ਰਾਇਸ ਦੀ ਮਸ਼ਹੂਰੀ? ਤੁਸੀਂ ਮਹਿੰਦਰਾ ਦੀ, ਮਰੂਤੀ ਦੀ, ਟਾਟਾ ਦੀ ਦੇਖੋਗੇ, ਕਿਉਂਕਿ ਉਹਨਾਂ ਨੇ ਗਾਹਕ ਪੱਟਣੇ ਆ ਮਸ਼ਹੂਰੀ ਦੇ ਕੇ।
ਹੂੰ
ਪਰ ਫਰਾਰੀ ਨੂੰ ਟੀਵੀ ਤੇ ਐਡ ਦੇਣ ਦੀ ਲੋੜ ਨਹੀਂ, ਉਹ ਆਲਰੇਡੀ ਬ੍ਰਾਂਡ ਆ ਤੇ ਉਹਨਾਂ ਨੂੰ ਲੋਕਾਂ 'ਚ ਬੱਲੇ ਬੱਲੇ ਨਹੀਂ ਕਰਾਉਣੀ। ਤੁਸੀਂ ਭਗਤ ਪੂਰਨ ਸਿੰਘ ਦੇ ਪਿੰਗਲਵਾੜੇ ਦਾ ਫੇਸਬੁੱਕ ਪੇਜ ਦੇਖ ਲਿਓ, ਮਸਾਂ ਵੀਹ ਪੱਚੀ ਹਜ਼ਾਰ ਫਾਲੋਅਰ ਆ। ਕਦੇ ਦੇਖਿਆ ਉਹਨਾਂ ਨੇ ਕੋਈ ਮਸ਼ਹੂਰੀ ਕੀਤੀ ਹੋਵੇ? ਉਹਦੇ ਮੁਕਾਬਲੇ ਤੁਸੀਂ ਸੋ ਕਾਲਡ ਐਨ ਜੀ ਓਜ਼ ਦੇ ਪੇਜ ਦੇਖੋ, ਲੱਖਾਂ 'ਚ ਫਾਲੋਅਰ ਆ, ਕਿਉਂਕਿ ਉਹਨਾਂ ਨੇ ਖੁਦ ਦੀ ਮਸ਼ਹੂਰੀ ਕੀਤੀ ਆ ਨਵੇਂ ਗਾਹਕ ਪੱਟਣ ਨੂੰ। ਬਸ ਇੰਨੀ ਕਹਾਣੀ ਆ, ਜੇ ਸਾਰੀ ਸਮਝ ਆ ਜਾਵੇ। ਆਖਰੀ ਗੱਲ ਕਹਿਣੀ ਆ ਕਿ ਦਾਨ ਕਰਨਾ ਹੈ ਤਾਂ ਗੁਰਬਾਣੀ ਦੀ ਸੋਝੀ 'ਚ ਅਕਲ ਵਰਤ ਕੇ ਕਰੋ। ਜ਼ਰੂਰੀ ਨਹੀਂ ਜਿਹੜਾ ਤੁਸੀਂ ਤੁਹਾਡੀ ਇੰਸਟਾਗ੍ਰਾਮ ਫੀਡ 'ਚ ਆ ਗਿਆ ਉਹਨੂੰ ਦਾਨ ਦੇਣਾ। ਬਹੁਤ ਅਜਿਹੇ ਲੋਕ ਆ ਜਿਹੜੇ ਚੁੱਪ ਚਪੀਤੇ ਕੰਮ ਕਰ ਰਹੇ ਆ, ਉਹਨਾਂ ਦੀ ਫੋਟੋ ਤੁਸੀਂ ਦੇਖੀ ਵੀ ਨਹੀਂ ਹੋਣੀ। ਇੱਕ ਗੱਲ ਹੋਰ ਦਾ ਧਿਆਨ ਦਿਓ ਕਿ ਕਿਸੇ ਐਨ ਜੀ ਓ ਨੂੰ ਦਾਨ ਦੇਣ ਲੱਗੇ ਇਮੋਸ਼ਨਲ ਫੂਲ ਨਾ ਬਣੋ, ਕਿਉਂਕਿ ਜਿਹੜੇ ਰੋਣ ਹਾਕਾ ਚਿਹਰਾ ਬਣਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਫੇਸਬੁੱਕ ਤੇ ਲਾਈਵ ਕਰਕੇ ਤੁਹਾਡੇ ਤੋਂ ਪੈਸੇ ਮੰਗਦੇ ਆ, ਉਹ ਅਸਲ 'ਚ ਠੱਗ ਹੁੰਦੇ ਆ। ਇਹਨਾਂ ਤੋਂ ਬਚਣਾ ਬਹੁਤ ਜ਼ਰੂਰੀ ਆ। ਜਿਹੜੀ ਕੋਈ ਐਨ ਜੀ ਓ ਪ੍ਰੋਫੈਸ਼ਨਲ ਹੋਊਗੀ, ਸਮਾਜ ਸੇਵਾ ਨੂੰ ਕਿੱਤੇ ਵਜੋਂ ਕਰ ਰਹੀ ਹੈ, ਉਹਨੇ ਵਾਸ ਉਹਦੇ ਵਾਸਤੇ ਦਾਨ ਦੇਣ ਲੱਗੇ ਫੋਟੋ ਖਿੱਚਣੀ ਬਹੁਤ ਜ਼ਰੂਰੀ ਆ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪਾਉਣੀ ਆ, ਵੈਬਸਾਈਟ ਤੇ ਪਾਉਣੀ ਆ। ਦਾਨ ਦੇਣਾ ਤੇ ਸੇਵਾ ਕਰਨਾ ਤਾਂ ਵੱਖਰੀ ਗੱਲ ਹੈ। ਇਸ ਸਾਰੇ ਵਰਤਾਰੇ 'ਚ ਜਦੋਂ ਤੁਸੀਂ ਕੋਈ ਸੇਵਾ ਕਰ ਰਹੇ ਹੋ, ਕਿਸੇ ਲਾਲਚ ਦੇ ਵਿੱਚ ਕਰ ਰਹੇ ਹੋ, ਦਾਨ ਦੇਣ ਵਾਲਾ ਉਹ ਵੀ ਲਾਲਚ ਦੇ ਵਿੱਚ ਆ ਵੀ ਮੈਂ ਸੇਵਾ ਕਰ ਰਿਹਾ, ਦਾਨ ਲੈਣ ਵਾਲਾ ਉਹ ਵੀ ਦਾਨ ਲੈਂਦੇ ਲੈਂਦੇ ਕਦੋਂ ਭਿਖਾਰੀ ਬਣ ਗਿਆ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਉਦਾਹਰਨਾਂ ਤੁਹਾਡੇ ਸਾਹਮਣੇ ਆ ਇਸੇ ਵਾਰੀ ਹੜ੍ਹਾਂ ਦੀਆਂ, ਕਿਵੇਂ ਦਾਨ ਦੇਣ ਆਏ ਲੋਕ ਦਾਨ ਲੈਣ ਵਾਲਿਆਂ ਨੇ ਕੁੱਟੇ ਵੀ ਤੇ ਦਾਨ ਲੈਣ ਲੱਗੇ ਲੁੱਟਾਂ ਖੋਹਾਂ ਵੀ ਕੀਤੀਆਂ। ਸੋ ਇਹ ਸਮਾਜ ਸੇਵਾ ਪੰਜਾਬ 'ਚ ਇੱਕ ਨਵਾਂ ਭਿਖਾਰੀ ਵਰਗ ਵੀ ਸਿਰਜ ਰਹੀ ਆ। ਹੁਣ ਸੋਚੋ ਕਿ ਹੜ੍ਹਾਂ 'ਚ ਕਹਿੰਦੇ ਜੀ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਵੰਡੀਆਂ ਜਾਣਗੀਆਂ, ਪਰ ਉੱਥੇ ਤਾਂ ਲਾਈਟ ਹੈ ਨਹੀਂ, ਵੰਡਣ ਦਾ ਕੀ ਫਾਇਦਾ? ਪਰ ਕਿਉਂਕਿ ਐਨ ਜੀ ਓ ਕੋਲ ਸੌ ਕਰੋੜ ਆਇਆ, ਉਹਨੇ ਵੰਡਣਾ ਹੈ ਤੇ ਲੋਕਾਂ ਨੂੰ ਦਿਖਾ ਕੇ ਹੋਰ ਮੰਗਵਾਉਣੇ ਆ ਪੈਸੇ। ਆਹ ਖੇਡ ਆ। ਆਪਣੀ ਗੱਲ ਤੇ ਵੀਡੀਓ ਮੁਕਾਵਾਂ, ਦਾਨ ਕਰਨਾ ਕਰੋ ਪਰ ਅਕਲ ਵਰਤ ਕੇ ਕਰੋ। ਕੋਸ਼ਿਸ਼ ਕਰੋ ਕਿ ਸਹੀ ਹੱਥਾਂ ਤੱਕ, ਸਹੀ ਹੱਥਾਂ ਰਾਹੀਂ ਮਾਇਆ ਤੇ ਦਾਨ ਪਹੁੰਚੇ। ਫੋਟੋਆਂ ਖਿਚਾਉਣ ਤੇ ਖਿੱਚਣ ਤੋਂ ਗੁਰੇਜ਼ ਕਰੋ। ਜੇ ਨਹੀਂ ਸਰਦਾ ਤਾਂ ਘੱਟੋ ਘੱਟ ਦਾਨ ਲੈਣ ਵਾਲੇ ਦਾ ਚਿਹਰਾ ਲੁਕੋ ਲਓ ਫੋਟੋ 'ਚ। ਹੋ ਸਕੇ ਤਾਂ ਸੇਵਾ ਗੁਰਦੁਆਰਾ ਸਾਹਿਬ 'ਚ ਜਾ ਕੇ ਦਿਓ, ਜਿੱਥੇ ਨਾ ਦਾਨ ਦੇਣ ਵਾਲੇ ਨੂੰ ਹੰਕਾਰ ਹੋਵੇ ਵੀ ਮੈਂ ਦਾਨ ਦਿੱਤਾ, ਨਾ ਲੈਣ ਵਾਲੇ 'ਚ ਹੀਣਤਾ ਹੋਵੇ ਵੀ ਮੈਂ ਲੈ ਰਿਹਾ। ਗੁਰੂ ਨੇ ਦਿੱਤਾ ਹੈ ਤੇ ਗੁਰੂ ਦੇ ਦਰ ਤੇ ਦੋਹੇ ਧਿਰਾਂ ਭਿਖਾਰੀ ਆ, ਕਿਉਂਕਿ ਦੇਣ ਵਾਲਾ ਦਾਤਾ ਗੁਰੂ ਆ। ਕਿਸੇ ਸੰਸਥਾ ਨੂੰ, ਕਿਸੇ ਐਨ ਜੀ ਓ ਨੂੰ ਬਦਨਾਮ ਕਰਨਾ ਮੇਰਾ ਮਕਸਦ ਨਹੀਂ। ਸਿਰਫ ਇਸ ਮਸਲੇ ਨੂੰ ਲੋਕਾਂ ਸਾਹਮਣੇ ਆਪਣੀ ਸਮਝ ਮੁਤਾਬਕ ਖੋਲ੍ਹ ਕੇ ਸਾਵਧਾਨ ਕਰਨ, ਸਹੀ ਤਰੀਕੇ ਦਾਨ ਕਰਨ, ਗੁਰੂ ਦੇ ਹੁਕਮ ਅਨੁਸਾਰ ਅਕਲ ਵਰਤਣ ਦੀ ਬੇਨਤੀ ਰੂਪ 'ਚ ਇਹ ਵੀਡੀਓ ਬਣਾਈ ਆ। ਚੈਨਲ ਸਬਸਕ੍ਰਾਈਬ ਕਰ ਜਿਓ ਪੰਜਾਬ ਫਲੇਮ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਨਹੀਂ ਤਾਂ ਮਰਜ਼ੀ ਆ। ਧੰਨਵਾਦ ਸਾਰਿਆਂ ਦਾ।
ਤਾਂ ਗਾਇਜ਼, ਇਹ ਵਾਲੀ ਵੀਡੀਓ ਚੁੱਕੇ ਸਾਡੀ ਤਰੀਕ ਖਤਮ ਤੇ ਤੁਸੀਂ ਦੇਖਿਆ ਕਿੰਨੇ ਵਧੀਆ ਤਰੀਕੇ ਨਾਲ ਭਾਜੀ ਨੇ ਸਮਝਾਇਆ ਹੈ ਨਾ।
ਹੂੰ ਹੂੰ
ਮਤਲਬ ਇਹ ਹੈ ਕਿ ਇਹ ਦੇਖਿਆ ਜਾਏ ਕਿ ਚੈਰਿਟੀ ਤੇ ਜਿਹੜਾ ਬਿਜ਼ਨਸ ਹੈ ਉਹ ਬਣ ਸਕਦਾ ਇੱਕ ਤਰੀਕੇ ਨਾਲ। ਜੇ ਅਸੀਂ ਸੇਵਾ ਕਰ ਰਹੇ ਨਾ, ਇਹਨਾਂ ਦਾ ਮੇਨਲੀ ਮਤਲਬ ਹੈ ਕਿ ਸਾਨੂੰ ਕਦੇ ਵੀ ਫੇਮ ਨਹੀਂ ਲੈਣਾ ਚਾਹੀਦਾ, ਇਹ ਲਾਲਚ 'ਚ ਨਹੀਂ ਆਉਣਾ ਚਾਹੀਦਾ ਕਦੇ ਵੀ।
ਹੂੰ ਹੂੰ
ਜੇ ਤੁਸੀਂ ਸੇਵਾ ਕਰ ਰਹੇ ਹੋ, ਬਿਨਾਂ ਲਾਲਚ ਤੋਂ ਕਰੋ, ਹੈ ਨਾ।
ਹੂੰ ਹੂੰ
ਅਤੇ ਕਈ ਸਿੰਗਰਾਂ ਲਈ, ਜਿਵੇਂ ਸੈਲੀਬ੍ਰਿਟੀ ਹੁੰਦੀ ਆ, ਉਹਨਾਂ ਲਈ ਜ਼ਰੂਰੀ ਵੀ ਹੁੰਦਾ ਇਹ ਦਿਖਾਉਣਾ ਕਿ ਅਸੀਂ ਸੇਵਾ ਕਰ ਰਹੇ ਹਾਂ, ਹੈ ਨਾ।
ਹੂੰ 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 ਹੂੰ
ਅਤੇ ਕਈ ਜਿੰਨੇ ਵੀ ਮਤਲਬ ਲਾ ਲਓ, ਜਿੰਨੇ ਵੀ ਚੈਰਿਟੀ ਹੁਣ ਸੇਵਾ ਕਰਦੇ, ਜਿਹੜੇ ਡੋਨੇਟ ਕਰਦੇ ਪੈਸੇ, ਉਹ ਵੀ ਜ਼ਰੂਰੀ ਹੁੰਦੇ ਆ ਕਿਉਂਕਿ ਕਈਆਂ ਕੋਲ ਨਹੀਂ ਹੁੰਦੀ, ਨੀਡ ਹੁੰਦੀ ਹੈ ਕਈਆਂ ਨੂੰ।
ਹੂੰ ਹੂੰ ਹੂੰ
ਤਾਂ ਇਹੀ ਚੀਜ਼ ਹੈ ਕਿ ਜੇ ਤੁਸੀਂ ਡੋਨੇਟ ਕਰ ਰਹੇ ਹੋ ਤਾਂ ਦਿਲੋਂ ਕਰੋ। ਜੇ ਤੁਸੀਂ ਨਹੀਂ ਵੀ ਦਿਖਾ ਰਹੇ ਆਪਣੀ ਫੋਟੋ ਜਾਂ ਫਿਰ ਵੀਡੀਓ ਨਹੀਂ ਬਣਾ ਰਹੇ, ਉਹ ਵੀ ਵਧੀਆ ਹੈ। ਵਾਹਿਗੁਰੂ ਤਾਂ ਦੇਖ ਰਿਹਾ, ਜਿਹਨੇ ਦੇਖਣਾ ਚਾਹੀਦਾ ਸਪੈਸ਼ਲੀ, ਹੈ ਨਾ।
ਹੂੰ ਹੂੰ
ਕਹਿੰਦੇ ਹੁਣ ਜਿਹਦੇ ਜੋ ਨਹੀਂ ਦਿਖਾਉਂਦਾ ਉਹਦੇ ਫੋਲੋਵਰ ਦੱਸੇ ਅਤੇ ਜਿਹੜੇ ਪਬਲਿਸਿਟੀ ਕਰਦਾ ਉਹਦੇ ਫੋਲੋਵਰ ਦੱਸੇ।
ਹੂੰ
ਅਤੇ ਮੇਨਲੀ ਇਹ ਹੈ ਕਿ ਇਹਨਾਂ ਨੇ ਡਿਫਰੈਂਸ ਦੱਸਿਆ ਅਤੇ ਸਾਨੂੰ ਬਹੁਤ ਵਧੀਆ ਲੱਗਿਆ ਇਹਨਾਂ ਨੇ ਦੱਸਿਆ ਹੋਇਆ। ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ 'ਤੇ ਜ਼ਰੂਰ ਦਿਓ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ, ਧੰਨਵਾਦ।
ਧੰਨਵਾਦ।